ਸੀ।
ਇਹ ਜੀ ਪਿੱਛੋਂ ਕਲਾਲੀ ਆਉਣ ਦੇ ਨਾਲ ਇਹ ਪੁਲ ਰੁੜਿਆ। ਸਰਕਾਰਾਂ ਦੀਆਂ ਵੀ ਗਲਤੀਆਂ, ਮੁਲਾਜ਼ਮਾਂ ਦੀਆਂ ਵੀ ਗਲਤੀਆਂ। ਜਾਨੋ ਇੱਥੇ ਬੂਟੀ ਅੜੀ ਆ ਕਲਾਲੀ ਬਹੁਤ ਜ਼ਿਆਦਾ, ਹੱਦੋਂ ਪਰੇ, ਮਤਲਬ 1-1.5 ਕਿਲੋਮੀਟਰ ਦੇ ਵਿੱਚ ਜਾਨੋ ਮਤਲਬ ਕਲਾਲੀ ਪਿੱਛੇ ਹਟ ਗਈ ਆ। ਪਾਣੀ ਪਿੱਛੋਂ ਘਟਾਇਆ ਨਹੀਂਗਾ। ਇਸ ਪੁਲ ਦੀ ਤਾਕਤ ਨਾ ਝੱਲਦਾ ਹੋਇਆ ਆਪਦੀ, ਉਹ ਕਲਾਲੀ ਨੇ ਜ਼ੋਰ ਮਾਰਿਆ ਤੇ ਪੁਲ ਇਹ ਤੋੜਤਾ। ਇਹ ਤੋੜ ਕੇ ਪਾਣੀ ਫਿਰ ਵੀ ਨਹੀਂ ਘਟਿਆ। ਜਾਨੋ ਪਾਣੀ ਉਹਨਾਂ ਨੇ ਨਹੀਂ ਘਟਾਇਆ, ਫਿਰ ਇਸ ਤੋਂ ਅੱਗੇ ਕੀਮੇ ਵਾਲੀ ਜਾ ਕੇ ਜ਼ੋਰ ਪਾ ਕੇ ਇਹਨੇ ਅਗਲਾ ਪੁਲ ਵੀ ਤੋੜਤਾ। ਸਾਡੇ ਉਹਨਾਂ ਕੀਮੇ ਵਾਲੀ ਦੀ ਵੀ ਪੈਲੀ ਇਹਨਾਂ ਦੋ ਨਹਿਰਾਂ ਤੋਂ ਪਾਰ ਆ। ਸਾਡੀ ਪੈਲੀ ਜੋ ਬੂਟੇ ਵਾਲੇ ਤੇ ਜੱਟਾਂ ਵਾਲੀ ਤੋਂ ਲਾ ਕੇ ਐਸ ਬੰਨੇ ਚਿਰਾਗ ਵਾਲੀ ਵਾਲੇ ਪਾਸੇ ਆ।
ਤਾਂ ਤਕਰੀਬਨ ਇੱਧਰ ਕਿੰਨੇ ਕੁ ਪਿੰਡ ਆ ਅੱਗੇ?
ਅਗਲੇ ਬੰਨੇ ਦੀ ਘੱਟ ਤੋਂ ਘੱਟ ਹੀ ਮਤਲਬ 20-25 ਪਿੰਡ ਆ, ਨਾਲ ਸਟੇਸ਼ਨ ਆ, ਨਾਲ ਮਤਲਬ ਜਾਨੋ ਆਪਣਾ ਬੱਸ ਸਟੈਂਡ ਵੀ ਆ ਤੇ ਨਾਲ ਪੈਟਰੋਲ ਪੰਪ ਵੀ ਆ। ਜਿਹੜੇ ਇੱਧਰਲੇ ਪਿੰਡ ਆ ਸਾਡੇ ਨਹਿਰਾਂ ਤੋਂ ਪਾਰ, ਚਿਰਾਗ ਵਾਲੀ, ਸਸਤੇ ਵਾਲੀ, ਠੱਠਾ ਤੇ ਸਾਰੇ ਪਿੰਡ ਇਹਨਾਂ ਪੈਟਰੋਲ ਪੰਪ ਤੋਂ ਤੇਲ ਲੈਣ ਆਉਂਦੇ ਸੀ, ਇਸ ਰੇਲ ਗੱਡੀ ਤੇ ਚੜ੍ਹਦੇ ਸੀ। ਇਹਦੀਆਂ ਸਹੂਲਤਾਂ ਬਹੁਤ ਜ਼ਿਆਦਾ ਸੀ, ਖਰਚੇ ਜ਼ਿਆਦੇ ਸੀ, ਟਿਕਟ ਘੱਟ ਹੋਣ ਦੇ ਜ਼ਰੀਏ ਤੇ ਸਾਰਾ ਕੁਝ ਨਾਤਾ ਸਾਡਾ ਟੁੱਟ ਗਿਆ ਅੱਜ ਮਿਲਣ ਵਰਤੋਂ।
ਇਹਨਾਂ ਦੀ ਲੰਮੀ ਦਾਸਤਾਨ ਹੈ। ਦੋ ਪੁਲ ਨੇ, 2013 ਦੇ ਵਿੱਚ ਇਹ ਪੁਲ ਟੁੱਟ ਗਏ ਸੀ। 2013 ਤੋਂ ਬਾਅਦ ਤੁਸੀਂ ਵੇਖ ਲਓ, ਤਿੰਨ ਐਮਐਲਏ ਇਸ ਪੁਲ ਦੇ ਨਾਂ ਤੇ ਵੋਟਾਂ ਲੈ ਕੇ ਬਣ ਗਏ। ਇੱਕ 17 ਚ ਜੀਰਾ ਸਾਹਿਬ ਬਣੇ, ਉਹਨਾਂ ਨੇ ਵੀ ਆ ਕੇ ਵਾਅਦਾ ਕੀਤਾ ਕਿ ਅਸੀਂ ਇਹ ਪੁਲ ਸਭ ਤੋਂ ਪਹਿਲਾਂ ਬਣਾਵਾਂਗੇ, ਪਰ ਉਸ ਤੋਂ ਬਾਅਦ ਉਹਨਾਂ ਨੇ ਸਾਰ ਨਹੀਂ ਲਈ। ਉਹ ਸਰਕਾਰ ਵੀ ਲੰਘ ਗਈ। ਉਸ ਤੋਂ ਬਾਅਦ ਫਿਰ ਆ ਗਈ ਆਮ ਆਦਮੀ ਪਾਰਟੀ। ਕਟਾਰੀਆ ਸਾਹਿਬ ਨੇ ਵੀ ਇੱਥੇ ਆ ਕੇ ਲੋਕਾਂ ਨਾਲ ਵਾਅਦਾ ਕੀਤਾ ਕਿ ਸਭ ਤੋਂ ਪਹਿਲਾਂ ਪੁਲ ਤੁਹਾਡਾ ਬਣਾਵਾਂਗੇ, ਮੈਨੂੰ ਜਿਤਾਓ। ਉਹਨਾਂ ਨੇ ਵੀ ਜਦੋਂ ਬੰਦਾ ਤਾਕਤ ਦੇ ਵਿੱਚ ਆ ਜਾਂਦਾ, ਐਸ਼ੋ ਆਰਾਮ ਜਾਂ ਮਤਲਬ ਹੋਰ ਪਾਸੇ ਧਿਆਨ ਦਿੱਤਾ, ਇੱਥੇ ਧਿਆਨ ਨਹੀਂ ਦਿੱਤਾ ਗਿਆ। ਹੁਣ ਜਿਹੜਾ ਲੋਕਾਂ ਦਾ ਵਿਸ਼ਵਾਸ ਆ, ਇਸ ਗੱਲ ਦੇ ਨਾਲ ਸਾਰੇ ਹੀ ਰਾਜਨੀਤਿਕ ਬੰਦਿਆਂ ਤੋਂ ਲੋਕਾਂ ਦਾ ਵਿਸ਼ਵਾਸ ਟੁੱਟ ਚੁੱਕਾ। ਉਹ ਅਗਲਾ ਪੁਲ ਤਾਂ ਜਿਹੜਾ ਤੁਹਾਨੂੰ ਵਿਖਾਇਆ, ਉਹ ਤਾਂ ਹੁਣ ਲੋਕਾਂ ਨੇ ਆਪਦੇ ਲੋਹੇ ਦਾ ਪੁਲ ਬਣਾਇਆ ਜਾਣ ਨੂੰ, ਆਪਦੇ ਕੋਲੋਂ ਆਪਦੀ ਜੇਬ ਚੋਂ ਉਗਰਾਹੀ ਕਰਕੇ। ਇਹਦਾ ਮਤਲਬ ਸਰਕਾਰਾਂ ਦੀ ਜਿਹੜੀ ਝਾਕ ਸੀ, ਉਹ ਲੋਕਾਂ ਨੇ ਛੱਡਤੀ। ਆਹ ਜਿਹੜਾ ਪੁਲ ਆ, ਇਹਦੇ ਉਧਰਲੇ ਬੰਨੇ 100 ਪਿੰਡ ਪੈਂਦਾ, ਅੱਗੇ ਰੇਲਵੇ ਸਟੇਸ਼ਨ ਆ ਬੂਟੇ ਵਾਲਾ। ਲੋਕਾਂ ਨੇ ਰੇਲਵੇ ਸਟੇਸ਼ਨ ਤੇ ਰੇਲ ਫੜਨਾ ਤੇ ਇੱਧਰਲਾ ਜਿਹੜਾ 100 ਪਿੰਡ ਆ, ਉਹ ਵੀ ਉਧਰ ਜਾਂਦਾ ਏ। ਇਹਦੇ ਟੁੱਟਣ ਨਾਲ ਉਹ ਵੀ ਸਹੂਲਤ ਖਤਮ ਹੋ ਗਈ। ਅੱਗੇ ਇਹ ਜਿਹੜੀ ਸੜਕ ਆਉਂਦੀ ਆ ਫਿਰੋਜ਼ਪੁਰ ਮਹੂ, ਉਹਨੂੰ ਵੀ ਇਹ ਪੁਲ ਜੋੜਦਾ ਸੀ, ਉਹਦਾ ਕਰਕੇ ਉਹ ਸਹੂਲਤ ਵੀ ਖਤਮ ਹੋ ਗਈ। ਲੋਕਾਂ ਆਪਣੇ ਸਰਹੰਦ ਫੀਡਰ, ਔਰ ਰਾਜਸਥਾਨ ਫੀਡਰ ਦੇ ਜਿਹੜੇ ਸਾਈਡਾਂ ਵਾਲੇ ਕਿਨਾਰੇ ਆ, ਇਹ ਬਹੁਤ ਖਸਤਾ ਹਾਲਤ ਵਿੱਚ ਹੋ ਚੁੱਕੇ ਆ। ਜੇ ਫਰਜ਼ ਕਰ ਲਓ ਵੀ ਇੱਧਰ ਨੂੰ ਇਹ ਨਹਿਰ ਦੇ ਕਿਨਾਰੇ ਜਿਹੜੇ, ਜੇ ਕਿਤੇ ਟੁੱਟ ਜਾਂਦਾ ਕਿਨਾਰਾ, ਜਿਹੜਾ ਕਿ ਨਹਿਰ ਹੁਣ ਫੁੱਲ ਵਗਣ ਡਈ, ਕਦੋਂ ਵੀ ਟੁੱਟ ਸਕਦਾ। ਇਹ ਇੱਥੇ 100 ਪਿੰਡ ਦੇ ਵਿੱਚ ਫਲੱਡ ਆ ਸਕਦਾ। ਜੇ ਇੱਧਰਲੇ ਸਾਈਡ ਦੀ ਆਪਾਂ ਗੱਲ ਕਰੀਏ, ਇੱਧਰੋਂ ਜੇ ਕੋਈ ਰੁੜ ਗਿਆ ਤੇ 100 ਪਿੰਡ ਤੋਂ ਡੁੱਬ ਜਾਣਾ। ਮੁੜ ਕੇ ਸਰਕਾਰ ਨੇ ਤੁਰੰਤ ਜਿਹੜੇ ਉਹ ਪ੍ਰਬੰਧ ਕਰਨੇ ਆ, ਉਹ ਤੇ ਸਰਕਾਰ ਦਾ ਸੈਂਕੜੇ ਕਰੋੜ ਰੁਪਈਆ ਲੱਗ ਜਾਣਾ। ਲੋਕਾਂ ਨੂੰ ਰਾਹਤ ਦੇਣੀ ਆ, ਲੋਕਾਂ ਨੂੰ ਹਰਜਾਨਾ ਦੇਣਾ। ਮੈਂ ਸਰਕਾਰ ਅੱਗੇ ਬੇਨਤੀ ਕਰਦਾ ਕਿ ਉਹ ਰਾਹਤ ਦੇਣ ਦੀ ਬਜਾਏ ਉਹ ਜਿਹੜਾ ਪੈਸਾ ਉਹ ਇਹਨਾਂ ਦੋ ਪੁਲਾਂ ਤੇ ਲਾ ਕੇ ਤੇ ਇਹ ਪੁਲ ਜਿਹੜੇ ਨਵੇਂ ਬਣਾ ਦਿੱਤੇ ਜਾਣ ਤੇ ਲੋਕਾਂ ਦੀ ਸਹੂਲਤ ਬਣ ਜੇ, ਨਾਲੇ ਸਰਕਾਰ ਦੀ ਵਾਹ ਵਾਹ ਬਣੇ। ਮੈਂ ਮਾਨ ਸਾਹਿਬ ਅੱਗੇ ਬੇਨਤੀ ਕਰਦਾ ਕਿ ਇਹਦਾ ਤੁਰੰਤ ਜਲਦੀ ਨੋਟਿਸ ਲੈਣਾ ਚਾਹੀਦਾ।
ਆ ਜਿਹੜੇ ਕਿਨਾਰਿਆਂ ਦੀ ਗੱਲ ਕਰੀਏ ਤਾਂ ਲੋਕਾਂ ਦਾ ਕਹਿਣਾ ਕਿ ਜਿਹੜੀ ਗੁੱਜਰਾਂ ਦੀਆਂ ਮੱਝਾਂ ਨੇ, ਉਹਨਾਂ ਨੇ ਬੜਾ ਖਰਾਬ ਕੀਤਾ। ਕੀ ਲੱਗਦਾ?
ਜਿਹੜਾ ਹਾਲ ਆ, ਉਹ ਨਹਿਰਾਂ ਨੂੰ ਤੇ ਇਹਨਾਂ ਨੇ ਖਰਾਬ ਕਰ ਹੀ ਦਿੱਤਾ ਆ। ਜਿੱਥੋਂ ਉਹਨਾਂ ਦਾ ਜੀ ਕਰਦਾ ਪਾਣੀ ਢਾਉਣ ਨੂੰ ਮੱਝਾਂ ਵਿੱਚ ਤਾਰਦੇ ਆ। 2-200, 3-300 ਮੱਝ ਹੁੰਦੀ, ਉੱਥੇ ਇੱਟਾਂ ਵੀ ਰੁੜ ਜਾਂਦੀਆਂ ਤੇ ਜਿਹੜਾ ਪਾਸਾ ਨਹਿਰ ਦੀ ਜਿਹੜੀ ਪਰਸੇਲ ਆ, ਉਹ ਵੀ ਰੁੜ ਜਾਂਦੀ ਹੈ। ਬਿਲਕੁਲ ਨਹਿਰ ਨੂੰ ਉਹਨੇ ਖਸਤਾ ਹਾਲਤ ਕਰਤਾ। ਇੱਥੋਂ ਤੱਕ ਵੀ ਪੰਜਾਬ ਦੇ ਵਿੱਚ ਟ੍ਰੈਫਿਕ ਦੀ ਇਸ ਏਰੀਏ ਦੇ ਵਿੱਚ ਤਾਂ ਗੁੱਜਰਾਂ ਦੀਆਂ ਮੱਝਾਂ ਕਰਕੇ ਇੰਨੀ ਸਮੱਸਿਆ ਆ ਰਹੀ ਆ ਕਿ ਜੇ ਕੋਈ ਮੋਟਰਸਾਈਕਲ ਵਾਲਾ, ਗੱਡੀ ਵਾਲਾ ਮੱਝਾਂ ਦੇ ਝੁੰਡ ਦੇ ਵਿੱਚ ਆ ਜਾਂਦਾ।